ਸਰਪੰਚ ਵੀ ਸੀਗਾ ਪੁਰਾਣਾ, ਜਿਹੜਾ ਭਾਰੀ ਜਿਹਾ ਲੰਮਾ ਜਿਹਾ,
ਸਾਡੇ ਵਾਲਾ ਭਾਰੀ ਜਿਹਾ ਲੰਮਾ ਜਿਹਾ ਮਿੱਠੂ, ਮਿੱਠੂ ਤਾਂ ਨਹੀਂ ਸੀ, ਭਾਰੀ ਜਿਹਾ ਲੰਮਾ ਜਿਹਾ ਯਾਰ।
ਹੂੰ, ਪੁਰਾਣਾ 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 ਸਰਪੰਚ ਸੀ ਉਹ।
ਪੁਰਾ ਉਸ ਵੇਲੇ ਸਰਪੰਚ
ਹੈ ਨਹੀਂ ਸੀ ਉਦੋਂ ਸਰਪੰਚ ਤਾਂ ਉਹ।
ਲੰਮਾ ਜਿਹਾ, ਲੰਮਾ ਜਿਹਾ, ਲੰਮਾ ਜਿਹਾ ਤਾਂ ਫਿਰ ਉਸ ਵੇਲੇ ਮੈਨੂੰ ਲੱਗਦਾ ਦਰਸ਼ਨ ਨਾ ਹੋਵੇ।
ਹਾਂ ਹਾਂ ਇਹ ਹੁੰਦਾ ਕਿਹੜਾ ਸੀ ਉਹ ਭਾਰੀ ਜਿਹਾ ਸੀ, ਲੰਮਾ ਜਿਹਾ, ਨਿੱਘਾ ਜਿਹਾ, ਗੋਰਾ ਜਿਹਾ ਸੀ ਬਾਵਾ। ਉਹਨੇ ਉਹ ਚੱਕ ਦੇ ਕੇ ਕੇਸ ਕਰਾਤਾ ਭਿੱਖੀ ਵਾਲਿਆਂ ਦੇ, ਭਿੱਖੀ ਵਾਲਿਆਂ ਦੇ ਵੀ ਆਪਾਂ ਨੂੰ ਪੈਸੇ ਲਵਾਂਗੇ।
ਅੱਛਾ, ਭੀਖੀ ਵਾਲਿਆਂ 'ਤੇ। ਹੂੰ ਹਾਂ,
ਫਿਰ ਭਾਈ ਉਹਨਾਂ ਘਰ ਘੁਰ ਵੇਚ ਕੇ ਉਹਨਾਂ ਨੂੰ ਛੇ ਲੱਖ ਰੁਪਈਆ ਦਿੱਤਾ ਜੀ, ਉਹਨੇ ਮੈਂ ਦੱਸ ਦਿੱਤਾ ਸੀ, ਨਿਬੜ ਗਿਆ ਸੀ।
ਅੱਛਾ
ਉਹ ਫੜਾ ਤੇ ਥਾਣੇ ਠੂਣੇ 'ਚ ਕੁੱਟ ਕੱਟ ਵੀ ਪਈ ਸੀ ਜਵਾਕਾਂ ਦੇ।
ਅੱਛਾ।
ਤੇ ਫਿਰ ਉਹ ਕਹਿੰਦੇ ਵੀ ਸਾਡੇ ਕੋਲ ਸਾਰਾ ਸਬੂਤ ਪਿਆ ਇਹਦਾ, ਕਾਗਜ਼ ਜਿੰਨੇ ਜਿੰਨੇ ਸਾਡੇ ਕੋਲ ਸਾਰੇ ਸਬੂਤ ਨੇ। ਅੱਜ ਤਾਂ ਵੀਜ਼ਾ ਲਵਾ ਕੇ ਤੋਰਤਾ, ਰਹਿਣਾ ਕਰਨਾ ਹੈ ਨਹੀਂ ਸੀਗਾ।
ਹੂੰ ਵਗ ਗਿਆ ਪਤੰਦਰਾ, ਕਿੱਥੋਂ ਮੁੜਦਾ ਤੂੰ?
ਨਹੀਂ ਹੂੰ ਹੋਰ
ਹੂੰ
ਬਹੁਤ ਠੀਕ ਹੈ ਨਾਲ।
ਇਸਾ ਮਾੜਾ ਮੈਂ ਜਿਹੜੀ ਗੱਲ ਕਹਿਣਾ ਜੀ, ਮਤਲਬ ਫੋਨ ਫੋਨ ਮਾੜਾ ਮੈਂ ਨਹੀਂ ਗਿਣਦਾ।
ਹੂੰ
ਫੋਨ 'ਚ ਸਾਰੀਆਂ ਸਾਈਡਾਂ ਨੇ, ਇਹੀ ਸਾਈਡਾਂ ਬੰਦੇ 'ਚ ਨੇ।
ਹੈਗੇ ਆ ਬੰਦੇ ਦੇ
ਬੰਦੇ ਨਹੀਂ ਬਣਾਇਆ ਫੋਨ।
ਨਾ ਫੋਨ ਬਣੀ ਗੱਲ ਸਹੀ ਹੈ।
ਉਹ ਤਾਂ ਤੂੰ ਵੇਖਣਾ ਹੈ ਵੀ ਮੈਂ ਚੜ੍ਹਾਈ ਚੜ੍ਹਨਾ ਕਿ ਸਿੱਧੇ ਰਸਤੇ ਜਾਣਾ।
ਕੋ ਇਹ ਰਸਤੇ ਜਾਣਾ ਉਹ ਤਾਂ ਆਪਾਂ ਲਿਆ
ਜਵਾਕ ਜੀ ਗਲਤ ਜਾਂਦਾ ਉਹਨੂੰ ਮੋੜੋ, ਆਪ ਮੋੜੋ।
ਉਹਨੂੰ ਆਪ ਮੁੜੋ, ਮਾਂ ਮਾਂ ਪਿਓ ਦਾ ਹੱਕ ਬਣਦਾ ਉਹਨੂੰ ਮੋੜਨ ਦਾ।
ਹਾਂ, ਇਹੀ ਚੀਜ਼ ਫੋਨ ਹੈ।
ਇਹ ਤੋਂ ਥੋੜ੍ਹਾ ਜਿਹਾ ਹੂੰ
ਇਹ ਸੌਖਾ ਹੋ ਗਿਆ ਥੋੜ੍ਹਾ ਜਿਹਾ। ਕਾਰਨ ਕੀ, ਇਹਦੇ ਵਿੱਚ ਕਿੰਨਾ ਕੁਛ ਆਉਂਦਾ।
ਹੂੰ
ਇੱਥੇ ਆਹ ਵਾਰਦਾਤ ਹੋ ਗਈ, ਆਪਣੇ ਜਵਾਕਾਂ ਨੂੰ ਉਹਦੀ ਆਪਾਂ ਬੈਠੇ ਨੇ ਜਵਾਕਾਂ ਨੂੰ, ਇੱਥੇ ਆਹ ਹੋ ਗਈ, ਜਵਾਕ ਨਾਲ ਦੀ ਨਾਲ ਗੱਲ ਫੜੀ ਜਾਂਦੇ ਰਹਿੰਦੇ ਨੇ, ਪਾਪਾ ਸਾਨੂੰ ਪਤਾ ਹੈ ਇਹਨੇ ਗਲਤ ਕੀਤਾ।
ਹੂੰ ਫੜ ਜਾਣਾ ਫੜ ਜਾਣਾ। ਹੂੰ ਕਹਿੰਦੇ ਨਹੀਂ। ਹੂੰ ਕਹਿੰਦੇ
ਜਵਾਕ ਮਤਲਬ ਹੁਣ ਦੇ ਨੇ ਜਿਹੜੇ ਬਹੁਤ ਹੁਸ਼ਿਆਰ ਨੇ, ਅਤੇ ਜਿਹਨੇ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਮਤਲਬ ਲਾਈਨ ਤੋਂ ਆਊਟ ਹੋਣਾ, ਬੇਵਕੂਫੀ ਕਰੇ ਜਾਂ ਦਿਮਾਗ ਦੀ ਕਮੀ ਕਹਿ ਲੈ, ਉਹ ਉਹ ਹਟਦਾ ਨਹੀਂ, ਉਹ ਹੋਈ ਜਾਂਦਾ
ਬਹੁਤ ਹੁਸ਼ਿਆਰ ਨੇ। ਹਾਂ, ਉਹ ਹਟਦਾ ਨਹੀਂ ਵੀ ਉਹਨੂੰ ਕਿਸੇ ਉਹਨੂੰ ਉਹ ਹਟਦੇ ਨਹੀਂ ਬਈ। ਬਹੁਤ ਬਹੁਤ ਫਰਕ ਹੈ ਬਈ ਸਮਝਾਉਣ ਦਾ।
ਹੈਂ। ਇਹ ਚੀਜ਼ਾਂ ਨੇ, ਕਈ ਚੀਜ਼ਾਂ ਮਤਲਬ ਰੋਕਣੀਆਂ ਪੈਂਦੀਆਂ ਨੇ। ਘਰੇ ਫੋਨ ਹੈ, ਘਰੇ ਫੋਨ ਹੈ, ਵਟਸਐਪ ਚਲਾਓ, ਚਲਾਉਂਦੇ ਨੇ ਜਵਾਕ।
ਹੂੰ ਆਹ ਠੀਕ ਹੈ।
ਯੂਟਿਊਬ 'ਤੇ ਜਾਓਗੇ, ਫੇਸਬੁੱਕ 'ਤੇ ਜਾਓਗੇ, ਉਹ 'ਤੇ ਸਾਈਡਾਂ ਬਣੀਆਂ ਹੋਈਆਂ ਨੇ ਬਹੁਤ, ਮਤਲਬ ਉਹ 'ਤੇ ਬਹੁਤ ਕੁਛ ਪਿਆ।
ਹੂੰ ਠੀਕ ਹੈ। ਠੀਕ ਠੀਕ ਹੈ।
ਅਤੇ ਜਵਾਕ ਨੂੰ ਕਹੇ ਤਾਂ ਪੜ੍ਹਾਈ ਕਰਨੀ ਹੈ, ਵਟਸਐਪ 'ਤੇ ਦੇਖ ਜਿਹੜਾ ਮਰਜ਼ੀ ਦੇਖੀ ਚੱਲ ਕੁਛ।
ਹੂੰ ਹਾਂ, ਦੇਖ ਲੈ, ਪੜ੍ਹ ਪੜ੍ਹ ਲੈ।
ਵਟਸਐਪ 'ਤੇ ਆਪਣੀ ਹੁੰਦਾ, ਤੇਰੀ ਤਸਵੀਰ ਆ ਗਈ, ਤੁਹਾਡੀਆਂ ਗੱਲਾਂ ਗੱਲਾਂ ਕਰਦੇ ਆਪਾਂ ਅਸੀਂ, ਇਹ ਹੁੰਦੇ ਆ।
ਹਾਂ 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 ਸਾਰੀ ਠੀਕ ਹੈ।
ਅਤੇ ਇਹੀ ਚੀਜ਼ ਮੇਰਾ ਮੁੰਡਾ ਕਰਦਾ ਰਿਹਾ, ਉਹ ਯੂਕੇ ਵਗ ਗਿਆ।
ਹੂੰ ਅੱਛਾ ਜੀ।
ਇਹੀ ਹੁਣ ਗੁੜੀਆ ਗੁੜੀਆ ਰਹੀ ਗੱਲ ਕਰੇ।
ਤੇ
ਅਤੇ ਫਿਰ ਮੈਨੂੰ ਐਂ ਨਹੀਂ ਨਾ ਗਲਤ ਮੰਨਦਾ ਵੀ ਯਾਰ ਕੁਛ ਆਪਣਾ ਵੀ ਰੋਲ ਹੁੰਦਾ, ਮਾਂ ਪਿਓ ਦਾ ਰੋਲ ਹੁੰਦਾ।
ਆਪਣਾ ਵੀ ਆ ਇਹ ਆਪਦਾ ਰੋਲ ਹੁੰਦਾ ਬਈ, ਜੇ ਬਾਗਨ ਦਾ ਮਾਸਟਰ ਹੈ ਇੱਕ, ਜੇ ਮਾਂ ਪਿਓ ਮਾਸਟਰ ਹੈ ਬਈ, ਜੇ ਸਮਝਾ ਵੀ
ਮਾਸਟਰ ਹੈ। ਮੈਂ ਮਤਲਬ ਰੱਬ ਤੋਂ ਡਰ ਕੇ ਕਹਿੰਦੇ, ਪਰਮਾਤਮਾ ਕੱਲ੍ਹ ਨੂੰ ਪਤਾ ਨਹੀਂ, ਅੱਜ ਅੱਜ ਮੈਂ ਸਮਝਾਈ ਜਾਂਦਾ ਦੇਖ ਜਵਾਕਾਂ ਨੂੰ, ਕੱਲ੍ਹ ਨੂੰ ਕੋਈ ਪਤਾ ਨਹੀਂ ਵੀ ਮਤਲਬ ਕਿਵੇਂ ਹੋਣਾ।
ਉਹ ਤਾਂ ਵੱਖਰੀ ਗੱਲ ਹੈ। ਹਾਂ, ਕੋਈ ਪਤਾ ਨਾ, ਉਹ ਤਾਂ ਹੁਕਮ ਹੈ ਮਾਲਕ ਦਾ, ਕੋਈ ਪਤਾ ਨਹੀਂ ਗੱਲ।
ਪਰ ਜਿੰਨੀ ਕੁ ਬੁੱਧੀ ਹੈ, ਜਿੰਨਾ ਕੁ ਦਿਮਾਗ ਦਿੱਤਾ ਹੈ, ਓਨਾ ਕੁ ਤਾਂ ਮਤਲਬ ਬੱਚਿਆਂ ਨੂੰ ਜ਼ਰੂਰ ਗਾਈਡ ਕਰੋ।
ਉਨੀ ਕੁ ਤਾਂ ਦਿਓ, ਉਨੀ ਕੁ ਤਾਂ ਦਿਓ, ਸਮਝਾਓ, ਹੱਕ ਬਣਦਾ ਆਪਣਾ, ਮਾਂ ਪਿਓ ਦਾ ਹੱਕ ਬਣਦਾ,
ਜੇ ਉਹ ਤੋਂ ਬਾਅਦ ਵੀ ਕੁਛ ਹੁੰਦਾ ਫਿਰ ਰੱਬ ਦਾ ਭਾਣਾ, ਤੇ ਫਿਰ ਰੱਬ ਦਾ ਭਾਣਾ ਜੀ, ਫਿਰ ਤਾਂ ਭਾਣਾ।
ਉਹ ਉਹਦੀ ਮਰਜ਼ੀ ਹੋਈ। ਪਾਣੀ ਹੋਰ ਪਾਣੀ ਦੀ।